ਲਓ ਵੀ ਦੋਸਤੋ, ਅੱਜ ਪੂਰੀ ਟੌਪ ਦੀ ਸਵਾਰੀ ਵਾਲੀ ਘੋੜੀ ਲਿਆਤੀ। ਚਾਲ 'ਚ ਨੰਬਰ ਲਾਉਂਦੀ ਰਹੀ ਆ, ਮੈਂ ਵੀਡੀਓ 'ਚ ਪਹਿਲਾਂ ਹੀ ਦੱਸ ਦਿੰਦਾ, ਰੇਵੀਆ ਚਾਲ 'ਚ ਨੰਬਰ ਲਾਉਂਦੀ ਰਹੀ ਆ। ਅਜੇ ਆਪਣਾ ਜਿਹੜਾ ਸਵਾਰ ਆ ਥੋੜ੍ਹਾ ਅਣਜਾਣ ਆ, ਪਰ ਆ ਕੇ ਚੜ੍ਹ ਕੇ ਦੇਖਿਓ। ਪਹਿਲਾਂ ਤਾਂ ਮਾਰਵਾੜੀ ਘੋੜੀ ਆ, ਪੂਰੀ ਮਜ਼ਬੂਤ, ਹੱਡ ਪੈਰ ਦੇਖ ਲਓ ਕਿੰਨਾ ਖੁੱਲ੍ਹਾ। ਦੂਜੇ ਨੰਬਰ 'ਤੇ ਸਵਾਰੀ ਪੂਰੀ ਟੌਪ ਦੀ ਕਰਾਉਂਦੀ, ਚਾਲ ਪੂਰੀ ਆ। ਜਿਹੜੇ ਮਾਲਕਾਂ ਤੋਂ ਲਿਆਂਦੀ ਆ ਉਹਨਾਂ ਨੇ ਦੱਸਿਆ ਵੀ ਨੰਬਰ ਵੀ ਲਾਉਂਦੀ ਰਹੀ ਹੈ ਰੇਵੀਆ ਚਾਲ 'ਚ। ਤੇ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ ਤਰੀਕ ਚੌਦਾਂ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਹੈ ਦੋਸਤੋ। ਅੱਜ ਆਪਾਂ ਕਹਿ ਸਕਦੇ ਹਾਂ ਪੂਰੀ ਇੱਕ ਟੌਪ ਦੀ ਬਰੀਡਿੰਗ ਵਾਲੀ ਤੇ ਟੌਪ ਦੇ ਤੋਰੇ ਵਾਲੀ ਘੋੜੀ ਲਿਆਂਦੀ ਹੈ ਤੁਹਾਡੇ ਸਾਹਮਣੇ, ਕਿਉਂਕਿ ਬਰੀਡਿੰਗ ਵਾਲੀ ਆਪਾਂ ਦੇਖੀਏ ਹੱਡਾਂ ਪੈਰਾਂ ਵਾਲੇ ਪੱਖੋਂ, ਮਾਰਕੇ ਵਾਲੇ ਪੱਖੋਂ, ਰੰਗ ਰੁੰਗ ਵਾਲੇ ਪਾਸੋਂ ਪੱਖੋਂ ਪੂਰੀ ਟੌਪ ਦੀ ਹੈ। ਤੇ ਜਿਹੜੀ ਰਾਈਡਿੰਗ ਦੀ ਵੀਡੀਓ ਆਪਾਂ ਵਿੱਚ ਲਾਈ ਦੇਣੀ, ਉਹ ਤੁਸੀਂ ਆਪ ਦੇਖ ਲਓ। ਮਾਲਕਾਂ ਨੇ ਨੰਬਰ ਲਾਉਂਦੀ ਦੱਸਿਆ, ਸਾਰੀ ਡਿਟੇਲ ਆ ਜਿਹੜੀ ਰਾਜੀ ਲਿੱਸੀ ਬਾਲ ਭੌਰੀਆਂ ਦੀ ਖਾਲੀ ਆਪਣਾ ਸਾਰੀ ਵੀਡੀਓ 'ਚ ਡਿਟੇਲ ਦੇ ਦੇਣੀ। ਜੇ ਤੁਹਾਡੇ ਪਸੰਦ ਆਈ ਤਾਂ ਆਪਾਂ ਮੈਂ ਨੰਬਰ ਲਾ ਦੂੰ, ਤੁਸੀਂ ਹੈ ਨਾ ਸੰਪਰਕ ਕਰ ਲਿਓ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਦੋਸਤੋ, ਵੱਧਦੇ ਹਾਂ ਵੀਡੀਓ ਵੱਲ। ਸੱਠੋਂ ਬਾਹਰ ਦੀ ਹਾਈਟ ਹੈ ਘੋੜੀ ਦੀ, ਇਕਾਹਠ ਦੇ ਲਵੇ ਤਵੇ ਆ ਜੀ। ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਪਟਾ। ਰੰਗ ਦੇਖ ਸਕਦੇ ਹੋ ਤੁਸੀਂ, ਪੂਰਾ ਪੱਕਾ ਕਮੈਤ ਰੰਗ ਆ। ਚਮਕ ਵੀ ਮਾਰਦੇ, ਤੇਲ ਤੂਲ ਪਿਆ ਹੋਇਆ, ਤੇਲ ਘਿਓ ਘੋੜੀ ਨੂੰ ਮਾਰ ਕੇ। ਮਗਰਲੇ ਦੋਨੇ ਪੈਰ ਪੂਰੇ ਬਰਾਬਰ ਚਿੱਟੇ, ਪਟਾ ਪੂਰਾ ਸਹੀ ਬਰਾਬਰ, ਹਿੱਕ ਹੁੱਕ ਦੀ ਪੂਰੀ ਖੁੱਲ੍ਹੀ ਹੈ, ਲੈਂਥ ਬਹੁਤ ਆ ਘੋੜੀ ਦੀ। ਆਪਣੇ ਰਾਜ ਰੂਪ ਤੋਂ ਇਹਨੇ ਦੋਸਤੋ ਬਸ਼ੇਰਾ ਦਿੱਤਾ, ਕਿਆ ਬਾਤ ਹੈ, ਪੂਰਾ ਡਬਲ ਬਸ਼ੇਰਾ। ਉਹ ਵਿਚਾਰੇ ਦੀ ਚਲੋ ਆਪਾਂ ਕਹਿ ਦਈਏ ਉਮਰ ਥੋੜ੍ਹੀ ਸੀ, ਨਹੀਂ ਰਿਹਾ, ਪਰ ਜੇ ਰਹਿ ਜਾਂਦਾ ਤਾਂ ਪੈਂਹਠ ਛਿਆਹਠ ਇੰਚ ਦਾ ਪੂਰਾ ਡਬਲ ਘੋੜਾ ਬਣਦਾ, ਬੜਾ ਜ਼ਿਆਦਾ ਚੰਗਾ ਘੋੜਾ ਸੀ।
ਤੇ ਹੁਣ ਦੋਸਤੋ ਮੌਕੇ 'ਤੇ ਘੋੜੀ ਖਾਲੀ ਆ, ਤੁਸੀਂ ਆਪ
ਮਨਪਸੰਦ ਦੇ ਘੋੜੇ ਤੋਂ ਮੀਟ ਕਰਵਾ ਸਕਦੇ ਆ, ਜਿਹੜੇ ਦੀ ਤੁਹਾਡੀ ਇੱਛਾ ਹੋਵੇ ਵੀ ਆਪਾਂ ਯਾਰ ਇਹ ਤੋਂ ਬਰੀਡਿੰਗ ਕਰਾਉਣੀ ਆ। ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਕੇ ਫਿਰ ਲਿਜਾਇਓ। ਕੱਦ ਵੀ ਸੋਹਣਾ, ਮਜ਼ਬੂਤੀ ਵੀ ਸੋਹਣੀ, ਲੈਂਥ ਵੀ ਸੋਹਣੀ। ਬਾਕੀ ਸਵਾਰੀ ਵਾਲੀਆਂ ਵੀਡੀਓ ਤੁਸੀਂ ਦੇਖ ਲਈਆਂ, ਨਜ਼ਾਰਾ ਬਣਦੀ ਹੈ ਸਵਾਰੀ ਦਾ ਤਾਂ। ਕਰਿਓ ਚੈੱਕ ਮਾੜਾ ਤੁਸੀਂ ਇੱਕ ਵਾਰ ਦੁਬਾਰਾ ਨਜ਼ਰ ਮਾਰ ਦੇਖੋ। ਸ਼ੁਰੂਆਤ ਵਿੱਚ ਹੀ ਪੈਰ ਕਿੰਨਾ ਤੇਜ਼ ਧਰਦੇ, ਜਿਵੇਂ ਜਿਵੇਂ ਜਾਨਵਰ ਲੰਬਾ ਤੁਰੇ, ਗਰਮ ਹੋਵੇ, ਉਹ ਤੁਹਾਨੂੰ ਵੀ ਪਤਾ ਚਾਲ ਕਿਵੇਂ ਚੱਲਦੇ ਹੁੰਦੀ। ਜਦੋਂ ਨੂੰ ਇਹਦਾ ਸਰੀਰ ਦਾ ਮੋਸ਼ਨ ਬਣਦਾ ਤਾਂ ਕਰਕੇ ਹੈ ਨਾ ਪੂਰੀ ਚਾਲ ਦੀ ਵੀਡੀਓ ਨਹੀਂ ਲੱਗੀ, ਪਰ ਤੁਰਦੀ ਬਹੁਤ ਆ, ਨਜ਼ਾਰਾ ਬੰਨ ਦਿੰਦੀ ਆ, ਸਵਾਦ ਸਵਾਦ ਆ ਜੂ ਤੁਹਾਨੂੰ। ਬਾਕੀ ਜੇ ਪਸੰਦ ਹੋਈ ਕੋਈ ਨੰਬਰ ਥੱਲੇ ਚੱਲੀ ਜਾਂਦੇ ਆ, ਫੋਨ ਲਾ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ।